ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ, ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਕੱਲ੍ਹ ਵਾਲੀ ਕਹਾਣੀ ਦਾ ਪਾਰਟ 2 ਤੁਹਾਨੂੰ ਸੁਣਾਉਂਦੇ ਹਾਂ ਤੇ ਸ਼ੁਰੂ ਕਰਦੇ ਹਾਂ ਕੱਲ੍ਹ ਵਾਲੀ ਕਹਾਣੀ ਦਾ ਪਾਰਟ 2। ਇਸ ਤੋਂ ਬਾਅਦ ਜਦੋਂ ਜਮੀਲਾ ਨੇ ਕਿਹਾ ਕਿ ਨਹੀਂ ਤਾਂ ਮੈਂ ਆਪਣੇ ਪੇਕੇ ਚਲੀ ਜਾਂਦੀ ਹਾਂ, ਤਾਂ ਇਕਬਾਲ ਬੋਲੇ, ਇਕਬਾਲ ਦਾ ਕੀ ਹੋਵੇਗਾ? ਤਾਂ ਉਹ ਬੋਲਿਆ, ਕਰੀਮ ਬਹੁਤ ਡਰ ਗਿਆ ਸੀ। ਫਿਰ ਉਸਨੇ ਕਿਹਾ ਕਿ ਮੈਂ ਕੀ ਜਾਣਾਂ ਕੀ ਹੋਵੇਗਾ, ਜੇਕਰ ਮੈਨੂੰ ਇਸ ਘਰ ਵਿੱਚ ਰੱਖਣਾ ਚਾਹੁੰਦਾ ਏਂ ਤਾਂ ਤੈਨੂੰ ਇਸ ਲਾਸ਼ ਤੋਂ ਛੁਟਕਾਰਾ ਪਾਉਣਾ ਹੀ ਹੋਵੇਗਾ। ਸਾਫ਼-ਸਾਫ਼ ਲਹਿਜੇ ਵਿੱਚ ਉਹ ਬੋਲੀ, ਬੋਲੋ, ਇਸ ਨੂੰ ਰੱਖਦੇ ਹੋ ਘਰ ਵਿੱਚ ਜਾਂ ਨਹੀਂ? ਤੂੰ ਇੱਥੇ ਹੀ ਰਹਿ ਜਮੀਲਾ, ਪਰ ਇਹ ਵੀ ਤਾਂ ਸੋਚ ਕਿ ਇਹ ਆਪਣੇ ਜਿੰਦਾ ਬਾਪ ਨੂੰ ਮੈਂ ਜਿੰਦਾ, ਓਏ ਉਸ ਫਟੇ ਹੋਏ ਬੰਬ ਨੂੰ ਵਾਰ-ਵਾਰ ਜਿੰਦਾ ਕਹੀ ਜਾ ਰਿਹਾ। ਤੂੰ ਅਜਿਹਾ ਕਰ, ਤੈਨੂੰ ਕਿਤੇ ਦੂਰ ਜਾਣ ਦੀ ਜ਼ਰੂਰਤ ਨਹੀਂ, ਸਾਡੇ ਪਿੱਛੇ ਜਿਹੜਾ ਪਿੰਡ ਦੇ ਪਿੱਛੇ ਜੋ ਜੰਗਲ ਹੈ ਨਾ, ਉੱਥੇ ਇੱਕ ਕਬਰ ਖੋਦ ਲੈ, ਇਸ ਨੂੰ ਦਫਨਾ, ਨਾ ਤਾਂ ਇਹ ਝਮੇਲਾ ਹੋਵੇਗਾ ਤੇ ਨਾ ਹੀ ਕਿਸੇ ਨੂੰ ਪਤਾ ਚੱਲੇਗਾ, ਬਾਕੀ ਮੈਂ ਸੰਭਾਲ ਲਵਾਂਗੀ। ਕਰੀਮ ਮਰਦਾ ਕੀ ਨਾ ਕਰਦਾ, ਇੱਕ ਪਾਸੇ ਪਤਨੀ ਸੀ, ਦੂਜੇ ਪਾਸੇ ਬਾਪ। ਅੰਤ ਵਿੱਚ ਕਰੀਮ ਨੇ ਸੋਚਿਆ ਕਿ ਬਾਪ ਨੇ ਅੱਜ ਨਹੀਂ ਤਾਂ ਕੱਲ੍ਹ ਮਰ ਹੀ ਜਾਣਾ, ਜਦਕਿ ਪਤਨੀ ਦੇ ਸਾਥ ਨਾਲ ਉਸ ਦੀ ਜ਼ਿੰਦਗੀ ਗੁਜ਼ਰਨੀ ਹੈ। ਇਸ ਲਈ ਉਸਨੇ ਪਤਨੀ ਦੀ ਗੱਲ ਮੰਨ ਲੈਣ ਵਿੱਚ ਹੀ ਭਲਾਈ ਸਮਝੀ। ਉਹ ਜਾਣਦਾ ਸੀ ਕਿ ਇਹ ਬਹੁਤ ਵੱਡਾ ਪਾਪ ਹੈ, ਪਰ ਉਸ ਨੂੰ ਇਹ ਵੀ ਸ਼ੱਕ ਸੀ ਕਿ ਜੇਕਰ ਜਮੀਲਾ ਉਸ ਨੂੰ ਛੱਡ ਕੇ ਚਲੀ ਗਈ ਤਾਂ ਉਸ ਦੀ ਅਤੇ ਉਸ ਦੇ ਇਕਬਾਲ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਅੰਤ ਵਿੱਚ ਉਂਝ ਹੀ ਹੋਇਆ ਜਿਵੇਂ ਜਮੀਲਾ ਚਾਹੁੰਦੀ ਸੀ। ਇੱਕ ਦਿਨ ਜਦ ਅੱਧੀ ਤੋਂ ਜ਼ਿਆਦਾ ਰਾਤ ਬੀਤ ਚੁੱਕੀ ਸੀ, ਕਰੀਮ ਨੇ ਬਲਦ ਗੱਡੀ ਜੋੜ ਲਈ। ਮੱਸਿਆ ਦੀ ਕਾਲੀ ਰਾਤ ਸੀ, ਚਾਰੇ ਪਾਸੇ ਗਹਿਰਾ ਹਨੇਰਾ ਅਤੇ ਸੰਨਾਟਾ ਛਾਇਆ ਹੋਇਆ ਸੀ। ਪੂਰਾ ਪਿੰਡ ਚੈਨ ਦੀ ਨੀਂਦ ਸੌਂ ਰਿਹਾ ਸੀ। ਬੁੱਢਾ ਰਹੀਮ ਵੀ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਆਪਣੀ ਮੰਜੀ 'ਤੇ ਪਿਆ ਹੋਇਆ ਸੀ। ਉਹ ਲੰਮੀ-ਲੰਮੀ ਸਾਹ ਲੈ ਰਿਹਾ ਸੀ। ਉਸ ਦੀ ਹਰ ਸਾਹ ਦੇ ਨਾਲ ਮੂੰਹ ਤੋਂ ਖਰਰ-ਖਰਰ ਦੀ ਆਵਾਜ਼ ਜਿਹੀ ਆ ਰਹੀ ਸੀ, ਜਿਸ ਨਾਲ ਵਾਤਾਵਰਨ ਕੁਝ ਡਰਾਵਨਾ ਜਿਹਾ ਹੋ ਰਿਹਾ ਸੀ। ਜਮੀਲਾ ਅਤੇ ਕਰੀਮ ਨੇ ਉਸ ਦੀ ਮੰਜੀ ਕੋਲ ਹੀ ਖੜ੍ਹੇ ਸਨ। ਹੁਣ ਮੇਰਾ ਮੂੰਹ ਕੀ ਦੇਖ ਰਹੇ ਹੋ? ਜਿਉਂ-ਤਿਉਂ ਹੀ ਮੰਜੀ ਚੁੱਕ ਕੇ ਗੱਡੇ 'ਤੇ ਰੱਖ ਲਓ ਅਤੇ ਲੈ ਜਾਓ ਇਸ ਨੂੰ, ਚੁੱਪਚਾਪ ਨਿਕਲ ਜਾਓ ਇੱਥੋਂ। ਕੁਹਾੜੀ ਅਤੇ ਕਹੀ ਮੈਂ ਗੱਡੀ ਵਿੱਚ ਰੱਖ ਦਿੱਤੀਆਂ ਨੇ। ਜਮੀਲਾ ਰੋਣ ਹੱਕਾ ਜਿਹਾ ਹੋ ਕੇ ਕਰੀਮ ਬੋਲਿਆ, ਮੇਰਾ ਦਿਲ ਨਹੀਂ ਮੰਨ ਰਿਹਾ। ਆਖਰ ਤੂੰ ਸੋਚ ਤਾਂ ਸਹੀ ਕਿ ਇਹ ਕਿੰਨਾ ਵੱਡਾ ਗੁਨਾਹ ਏ, ਕਿੰਨਾ ਵੱਡਾ ਪਾਪ ਹੈ ਜੋ ਤੂੰ ਮੇਰੇ ਤੋਂ ਕਰਵਾ ਰਹੀ ਐਂ। ਪਾਗਲ ਨਾ ਬਣ ਅਤੇ ਜਿਵੇਂ ਕਿਹਾ ਉਵੇਂ ਕਰ। ਜਮੀਲਾ ਨੇ ਅੱਖਾਂ ਕੱਢੀਆਂ, ਜੇਕਰ ਜ਼ਿਆਦਾ ਤੂੰ ਚੂੰ-ਚੂੰ ਕੀਤੀ ਤਾਂ ਰੌਲਾ ਪਾ ਕੇ ਸਾਰਿਆਂ ਨੂੰ ਇਕੱਠਾ ਕਰ ਲਵਾਂਗੀ ਤੇ ਉਲਟਾ ਤੈਨੂੰ ਹੀ ਫਸਵਾ ਦਿਆਂਗੀ। ਕਹਿ ਦਿਆਂ ਕਿ ਅੱਬੂ ਦੀ ਬਿਮਾਰੀ ਤੋਂ ਤੰਗ ਆ ਕੇ ਹਨੇਰੇ ਦੇ ਵਿੱਚ ਇਹਨਾਂ ਨੂੰ ਜਿੰਦਾ ਜੰਗਲ ਵਿੱਚ ਦਫਨਾਉਣ ਜਾ ਰਿਹਾ। ਮੈਂ ਔਰਤ ਆਂ, ਸਭ ਮੇਰੀ ਗੱਲ 'ਤੇ ਵਿਸ਼ਵਾਸ ਕਰਨਗੇ ਅਤੇ ਤੈਨੂੰ ਹਵਾਲਾਤ ਵਿੱਚ ਚੱਕੀ ਪੀਹਣੀ ਪਵੇਗੀ। ਪਤਨੀ ਦੀ ਧਮਕੀ ਦੇ ਅੱਗੇ ਬੁਰੀ ਤਰ੍ਹਾਂ ਡਰ ਗਿਆ ਕਰੀਮ। ਹਵਾਲਾਤ ਦਾ ਨਾਂ ਸੁਣਦੇ ਹੀ ਉਸ ਦਾ ਸਰੀਰ ਪਸੀਨੋ-ਪਸੀਨੀ ਹੋ ਗਿਆ। ਘਬਰਾਹਟ ਦੇ ਮਾਰੇ ਉਹ ਕੰਬਣ ਲੱਗਾ। ਉਹ ਤਾਂ ਚਲੋ, ਚੁੱਕੋ ਮੰਜੀ।
ਇੱਕ ਪਾਸਿਓਂ ਮੰਜੀ ਫੜ ਕੇ ਜਮੀਲਾ ਬੋਲੀ। ਮਜਬੂਰਨ ਉਸ ਨੂੰ ਮੰਜੀ ਉਠਵਾਉਣੀ ਪਈ ਅਤੇ ਦੇਖਦੇ ਹੀ ਦੇਖਦੇ ਬੁੱਢੇ ਰਹੀਮ ਨੂੰ ਮੰਜੀ ਸਮੇਤ ਗੱਡੇ 'ਤੇ ਲੱਦ ਲਿਆ ਗਿਆ। ਹਾਲਾਂਕਿ ਉਹ ਸਾਰੇ ਕੰਮ ਬੜੇ ਹੌਲੀ-ਹੌਲੀ ਅਤੇ ਬਿਨਾਂ ਕਿਸੇ ਸ਼ੋਰ-ਸ਼ਰਾਬੇ ਦੇ ਕਰ ਰਹੇ ਸਨ, ਪਰ ਫਿਰ ਵੀ ਪਤਾ ਨਹੀਂ ਕਿਵੇਂ ਖੜਕੇ ਨਾਲ ਨੰਨਾ ਇਕਬਾਲ ਉੱਠ ਕੇ ਬੈਠ ਗਿਆ। ਉਸ ਨੂੰ ਉੱਠਿਆਂ ਦੇਖ ਕੇ ਦੋਨੋਂ ਬੁਰੀ ਤਰ੍ਹਾਂ ਘਬਰਾ ਗਏ। ਇਕਬਾਲ ਅੰਦਰ ਦੇ ਕਮਰੇ ਵਿੱਚ ਸੌਂ ਰਿਹਾ ਸੀ। ਅੱਖਾਂ ਖੁੱਲ੍ਹਣ 'ਤੇ ਅੰਦਰ ਕਿਸੇ ਨੂੰ ਵੀ ਨਾ ਦੇਖ ਕੇ 7 ਸਾਲਾਂ ਦਾ ਇਕਬਾਲ ਅੰਮੀ ਅੰਮੀ ਕਰਦਾ ਹੋਇਆ ਬਾਹਰ ਆ ਗਿਆ ਅਤੇ ਬਾਹਰ ਦਾ ਨਜ਼ਾਰਾ ਦੇਖ ਕੇ ਉਹ ਰੋਣ ਕੁਰਲਾਉਣ ਲੱਗ ਗਿਆ ਅਤੇ ਪੁੱਛਣ ਲੱਗਾ, "ਅੱਬੂ, ਤੁਸੀਂ ਇੱਥੇ ਕੀ ਕਰ ਰਹੇ ਹੋ? ਓਏ, ਇਸ ਤਰ੍ਹਾਂ ਤੁਸੀਂ ਦਾਦੂ ਨੂੰ ਮੰਜੀ 'ਤੇ ਕਿਉਂ ਰੱਖਿਆ ਏ ਗੱਡੀ ਉੱਤੇ? ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ ਮੇਰੇ ਦਾਦੂ ਨੂੰ?" ਕਰੀਮ ਦੀ ਤਾਂ ਹਾਲਤ ਹੀ ਖਰਾਬ ਹੋ ਚੁੱਕੀ ਸੀ, ਪਰ ਜਮੀਲਾ ਨੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲ ਕੇ ਜਲਦੀ ਨਾਲ ਕਿਹਾ, "ਪੁੱਤਰ, ਤੁਹਾਡੇ ਅੱਬੂ ਦਾਦੂ ਨੂੰ ਦਵਾਈ ਦਿਵਾਉਣ ਲਈ ਸ਼ਹਿਰ ਲੈ ਕੇ ਜਾ ਰਹੇ ਹਾਂ।" "ਤਾਂ ਫਿਰ ਮੈਂ ਵੀ ਦਾਦੂ ਦੇ ਨਾਲ ਸ਼ਹਿਰ ਜਾਵਾਂਗਾ ਇਹਨਾਂ ਦੀ ਦੇਖਭਾਲ ਕਰਨ ਦੇ ਲਈ।" "ਨਾ ਨਹੀਂ ਪੁੱਤਰ," ਘਬਰਾ ਕੇ ਕਰੀਮ ਬੋਲਿਆ, "ਮੈਂ ਰਹਾਂਗਾ ਨਾ ਉੱਥੇ ਇਹਨਾਂ ਦੀ ਦੇਖਭਾਲ ਕਰਨ ਦੇ ਲਈ। ਜੇਕਰ ਤੁਸੀਂ ਉੱਥੇ ਰੁਕੋਗੇ ਤਾਂ ਪੈਸੇ ਕਮਾ ਕੇ ਕੌਣ ਲਿਆਏਗਾ ਦਾਦੂ ਦੀ ਦਵਾਈ ਦੇ ਲਈ? ਮੈਂ ਰਹਾਂਗਾ ਆਪਣੇ ਦਾਦੂ ਦੇ ਕੋਲ।" "ਪਰ ਪੁੱਤਰ, ਤੂੰ ਅਜੇ ਬੱਚਾ ਏਂ, ਸ਼ਹਿਰ ਵਿੱਚ ਕਿੱਥੇ ਰਹੇਂਗਾ? ਜਿੱਥੇ ਮੇਰੇ ਦਾਦੂ ਰਹਿਣਗੇ, ਮੈਂ ਉੱਥੇ ਰਹਾਂਗਾ।" "ਪੁੱਤਰ, ਦੱਦੂ ਤਾਂ ਹਸਪਤਾਲ ਵਿੱਚ ਰਹਿਣਗੇ," ਹੜਬੜਾ ਕੇ ਕਰੀਮ ਬੋਲਿਆ। "ਮੈਂ ਵੀ ਹਸਪਤਾਲ ਵਿੱਚ ਰਹਿ ਲਵਾਂਗਾ।" "ਦੇਖ ਇਕਬਾਲ ਪੁੱਤਰ, ਜਿੱਦ ਨਹੀਂ ਕਰੀਦੀ।" "ਮੈਂ ਕੁਝ ਨਹੀਂ ਜਾਣਦਾ, ਮੈਂ ਤਾਂ ਦੱਦੂ ਦੇ ਨਾਲ ਹੀ ਜਾਵਾਂਗਾ।" ਇਕਬਾਲ ਦੀ ਜਿੱਦ ਦੇਖ ਕੇ ਦੋਨੋਂ ਪਤੀ-ਪਤਨੀ ਸੋਚਾਂ ਵਿੱਚ ਪੈ ਗਏ। ਉਹਨਾਂ ਦਾ ਬਣਿਆ ਬਣਾਇਆ ਜੋ ਇਹ ਖੇਡ ਸੀ, ਉਹ ਸਾਰੀ ਮਿੱਟੀ ਵਿੱਚ ਮਿਲ ਗਈ ਸੀ। ਅੰਦਰ ਹੀ ਅੰਦਰ ਉਹ ਬੁਰੀ ਤਰ੍ਹਾਂ ਡਰ ਗਏ ਸਨ ਕਿ ਕਿਤੇ ਇਕਬਾਲ ਰੋਣ ਨਾ ਲੱਗ ਜਾਵੇ। ਜੇਕਰ ਉਸ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਜਾਗ ਗਏ ਤਾਂ ਉਹਨਾਂ ਨੂੰ ਕੀ ਜਵਾਬ ਦੇਣਗੇ? ਇਸ ਲਈ ਹੁਣ ਤਾਂ ਇਕਬਾਲ ਦੀ ਗੱਲ ਮੰਨ ਲੈਣ 'ਤੇ ਹੀ ਉਹਨਾਂ ਕੋਲੇ ਕੋਈ ਚਾਰਾ ਨਹੀਂ ਸੀ। ਇਸੇ ਦਰਮਿਆਨ ਨੰਨਾ ਇਕਬਾਲ ਟੱਪ ਕੇ ਗੱਡੇ ਵਿੱਚ ਬੈਠ ਗਿਆ ਸੀ ਅਤੇ ਗੌਰ ਨਾਲ ਆਪਣੇ ਦਾਦੇ ਦਾ ਚਿਹਰਾ ਦੇਖਣ ਲੱਗਿਆ ਸੀ। "ਹੁਣ ਕੀ ਕਰੀਏ ਜਮੀਲਾ? ਮੇਰਾ ਖ਼ਿਆਲ ਹੈ ਸਾਨੂੰ ਇਹ ਇਰਾਦਾ ਬਦਲ ਦੇਣਾ ਚਾਹੀਦਾ ਹੈ।" "ਤੂੰ ਪਾਗਲ ਹੋ ਗਿਆ ਏਂ? ਤੂੰ ਤਾਂ ਬਸ ਕੀਤੇ ਕਰਾਏ 'ਤੇ ਪਾਣੀ ਫੇਰਨ ਦੀ ਜਾਣਦਾ ਏਂ।" "ਸੁਣ," ਜਮੀਲਾ ਨੇ ਕਿਹਾ, ਫਿਰ ਹੌਲੀ-ਹੌਲੀ ਉਸ ਨੂੰ ਕੁਝ ਸਮਝਾਉਣ ਲੱਗੀ। ਕਰੀਮ ਸਿਰਫ਼ ਮੂਰਖਾਂ ਦੀ ਤਰ੍ਹਾਂ ਸਿਰ ਹਿਲਾਉਂਦਾ ਰਿਹਾ ਅਤੇ ਫਿਰ ਕੁਝ ਹੀ ਦੇਰ ਬਾਅਦ ਕਰੀਮ ਤੇ ਇਕਬਾਲ ਗੱਡੇ 'ਤੇ ਸਵਾਰ ਸਨ ਤੇ ਗੱਡਾ ਹੌਲੀ-ਹੌਲੀ ਕੱਚੇ ਰਸਤੇ ਅੱਗੇ ਵੱਲ ਵਧ ਰਿਹਾ ਸੀ। ਚਾਰੋਂ ਪਾਸੇ ਭਿਆਨਕ ਖਾਮੋਸ਼ੀ ਛਾਈ ਹੋਈ ਸੀ। ਸਿਰਫ਼ ਬਲਦਾਂ ਦੇ ਗਲੇ ਵਿੱਚ ਬੰਨ੍ਹੀਆਂ ਘੰਟੀਆਂ ਅਤੇ ਗੱਡੀਆਂ ਦੇ ਪਹੀਆਂ ਦੀ ਆਵਾਜ਼ ਹੀ ਵਾਤਾਵਰਨ ਵਿੱਚ ਗੂੰਜ ਰਹੀ ਸੀ। ਕਾਫ਼ੀ ਦੇਰ ਤੱਕ ਬਲਦ ਗੱਡੀ ਚੱਲਦੀ ਰਹੀ। ਨੰਨਾ ਇਕਬਾਲ ਨੀਂਦ ਵਿੱਚ ਤਾਂ ਸੀ ਹੀ, ਇਸ ਲਈ ਆਪਣੇ ਦਾਦੇ ਦੇ ਸੀਨੇ 'ਤੇ ਸਿਰ ਰੱਖ ਕੇ ਉਸ ਨੇ ਮੰਜੀ 'ਤੇ ਹੀ ਸੌਂ ਗਿਆ। ਪਿੰਡ ਦੇ ਕੱਚੇ ਰਸਤੇ ਨੂੰ ਛੱਡ ਕੇ ਬਲਦ ਗੱਡੀ ਹੁਣ ਸੰਘਣੇ ਜੰਗਲ ਵਿੱਚ ਜਾ ਗਈ ਸੀ। ਕਰੀਮ ਨੇ ਚੁੱਪਚਾਪ ਗੱਡੀ ਇੱਕ ਦਰੱਖਤ ਦੀ ਓਟ ਵਿੱਚ ਖੜ੍ਹੀ ਕਰ ਦਿੱਤੀ ਅਤੇ ਬੜੇ ਹੀ ਹੌਲੀ ਜਿਹੀ ਕਹੀ ਚੱਕ ਕੇ ਕੁਝ ਝਾੜੀਆਂ ਦੀ ਓਟ ਵਿੱਚ ਜਾ ਕੇ ਜ਼ਮੀਨ ਪੁੱਟਣ ਲੱਗਾ। ਕੁਝ ਹੀ ਸਮਾਂ ਬੀਤਿਆ ਕਿ ਇਕਬਾਲ ਦੀ ਅੱਖ ਖੁੱਲ੍ਹ ਗਈ। ਉਸਨੇ ਹੈਰਾਨੀ ਨਾਲ ਇੱਧਰ-ਉੱਧਰ ਦੇਖਿਆ, ਕਿਤੇ ਕੋਈ ਨਹੀਂ ਸੀ। ਬੱਚਾ ਤਾਂ ਸੀ ਉਹ, ਡਰ ਦੇ ਮਾਰੇ ਉਸ ਵਿੱਚ ਮਨ ਦੇ ਵਿੱਚ ਡਰ ਪੈਦਾ ਹੋ ਗਿਆ। ਤਦ ਉਸਦੇ ਕੰਨਾਂ ਵਿੱਚ ਕਹੀ ਚੱਲਣ ਦੀ ਆਵਾਜ਼ ਆਈ ਤਾਂ ਉਹ ਬੁਰੀ ਤਰ੍ਹਾਂ ਡਰ ਗਿਆ। ਆਸ-ਪਾਸ ਦੇਖਿਆ, ਉਸਦਾ ਅੱਬੂ ਕਰੀਮ ਕਿਤੇ ਵੀ ਨਹੀਂ ਸੀ। ਅੱਬੂ, ਅੱਬੂ, ਉਸਨੇ ਕਈ ਵਾਰੀ ਕਰੀਮ ਨੂੰ ਬੁਲਾਇਆ, ਪਰ ਉੱਤਰ ਵਿੱਚੋਂ ਖਾਮੋਸ਼ੀ ਅਤੇ ਕਹੀ ਦੇ ਚੱਲਣ ਦੀ ਆਵਾਜ਼। ਅੱਬੂ, ਕਿੱਥੇ ਹੋ? ਗੱਡੀ ਤੋਂ ਕੁੱਦ ਕੇ ਇਕਬਾਲ ਹੇਠਾਂ ਆ ਗਿਆ ਤੇ ਡਰਿਆ ਸਹਿਮਿਆ ਜਿਹਾ ਇੱਧਰ-ਉੱਧਰ ਦੇਖਦੇ ਹੋਏ ਉਸ ਦਿਸ਼ਾ ਵੱਲ ਵਧਣ ਲੱਗਾ ਜਿੱਧਰ ਕਹੀ ਦੀ ਆਵਾਜ਼ ਆ ਰਹੀ ਸੀ। ਓਏ, ਹਨੇਰਾ ਹੋਣ ਦੇ ਬਾਵਜੂਦ ਇਕਬਾਲ ਨੇ ਆਪਣੇ ਅੱਬੂ ਨੂੰ ਪਹਿਚਾਣ ਲਿਆ। ਅੱਬੂ, ਤੁਸੀਂ ਕੀ ਕਰ ਰਹੇ ਹੋ? ਕਰੀਮ ਆਪਣੀ ਹੀ ਧੁਨ ਵਿੱਚ ਟੋਇਆ ਪੁੱਟਣ ਵਿੱਚ ਲੀਨ ਸੀ। ਇਕਬਾਲ ਦੀ ਆਵਾਜ਼ ਸੁਣ ਕੇ ਇੱਕਦਮ ਘਬਰਾ ਗਿਆ। ਓਏ ਇਕਬਾਲ ਪੁੱਤਰ! ਅੱਬੂ, ਤੁਸੀਂ ਟੋਆ ਕਿਉਂ ਪੁੱਟ ਰਹੇ ਹੋ? ਪੁੱਤਰ? ਇਕਬਾਲ ਦੀ ਸਮਝ ਵਿੱਚ ਨਹੀਂ ਆਇਆ ਕਿ ਇਹ ਕੀ ਜਵਾਬ ਦੇਵਾਂ। ਇੱਥੇ ਕਿਉਂ ਆਇਆ ਹੈ? ਜਾ, ਤੂੰ ਜਾ ਕੇ ਆਪਣੇ ਦੱਦੂ ਕੋਲ ਬੈਠ। ਨਹੀਂ, ਪਹਿਲਾਂ ਤੁਸੀਂ ਦੱਸੋ ਕਿ ਇਹ ਟੋਆ ਕਿਉਂ ਪੁੱਟ ਰਹੇ ਹੋ? ਦੇਖੋ ਇਕਬਾਲ, ਇਸ ਵਾਰ ਕਰੀਮ ਨੂੰ ਗੁੱਸਾ ਆ ਗਿਆ, ਅੱਜ ਕੱਲ੍ਹ ਤੂੰ ਹਰ ਗੱਲ ਦੀ ਜਿੱਦ ਕਰਨ ਲੱਗ ਪਿਆ। ਜਾ ਕੇ ਦੱਦੂ ਦੇ ਕੋਲ ਬੈਠ ਅਤੇ ਮੈਨੂੰ ਆਪਣਾ ਕੰਮ ਕਰ ਲੈਣ ਦੇ। ਜਿੱਦੀ ਮਾਂ ਦਾ ਜਿੱਦੀ ਪੁੱਤਰ, ਪਤਾ ਨਹੀਂ ਜਮੀਲਾ ਦੇ ਕਹਿਣੇ ਵਿੱਚ ਆ ਕੇ ਕਿਹੜੀ ਮੁਸੀਬਤ ਮੁੱਲ ਲੈ ਲਈ ਮੈਂ। ਦੇਖੋ ਅੱਬੂ, ਇਕਬਾਲ ਦੀ ਉਤਸੁਕਤਾ ਹਰ ਪਲ ਵੱਧਦੀ ਜਾ ਰਹੀ ਸੀ। ਜਦ ਤੱਕ ਤੁਸੀਂ ਮੈਨੂੰ ਇਹ ਨਹੀਂ ਦੱਸੋਗੇ ਕਿ ਇਹ ਟੋਆ ਕਿਉਂ ਪੁੱਟ ਰਹੇ ਹੋ, ਮੈਂ ਇੱਥੋਂ ਨਹੀਂ ਜਾਵਾਂਗਾ ਤੇ ਨਾ ਹੀ ਹਿੱਲਾਂਗਾ, ਬਲਕਿ ਰੋ-ਰੋ ਕੇ ਦੱਦੂ ਨੂੰ ਵੀ ਜਗਾ ਦੇਵਾਂਗਾ। ਇਹ ਸੁਣਦੇ ਹੀ ਕਰੀਮ ਦੇ ਪਸੀਨੇ ਛੁੱਟਣ ਲੱਗੇ। ਨਹੀਂ ਨਹੀਂ, ਅਜਿਹਾ ਨਾ ਕਰੀਂ। ਜੇਕਰ ਇਹ ਰੋ ਪਿਆ ਤਾਂ ਸਾਰਾ ਖੇਡ ਹੀ ਵਿਗੜ ਜਾਵੇਗਾ। ਇਹ ਸੋਚ ਕੇ ਉਸਨੇ ਕਰੀਮ ਦੇ ਉਸਦੇ ਨੇੜੇ ਆਇਆ ਤੇ ਉਸਦੇ ਪਿਆਰ ਨਾਲ ਉਸਦੇ ਸਿਰ ਤੇ ਹੱਥ ਫੇਰਦਿਆਂ ਹੋਇਆਂ ਬੋਲਿਆ, ਪੁੱਤਰ, ਇਹ ਸਭ ਅਸੀਂ ਤੁਹਾਡੇ ਦੱਦੂ ਦੀ ਰੂਹ ਨੂੰ ਸ਼ਾਂਤੀ ਦੇਣ ਲਈ ਕਰ ਰਹੇ ਹਾਂ। ਕੀ? ਮੈਂ ਤਾਂ ਸੁਣਿਆ ਸੀ ਕਿ ਮਰਨ ਵਾਲੇ ਦੀ ਰੂਹ ਨੂੰ ਸਕੂਨ ਪਹੁੰਚਾਇਆ ਜਾਂਦਾ। ਮੇਰੇ ਦੱਦੂ ਤਾਂ ਅਜੇ ਜਿੰਦਾ ਨੇ। ਪੁੱਤਰ, ਉਹ ਜਿੰਦਾ ਜ਼ਰੂਰ ਨੇ, ਪਰ ਮਰੇ ਹੋਏ ਤੋਂ ਵੀ ਭੈੜੇ ਨੇ। ਦੇਖ ਨਹੀਂ ਰਿਹਾ ਕਿ ਆਪਣੀ ਬਿਮਾਰੀ ਦੀ ਵਜ੍ਹਾ ਨਾਲ ਉਹ ਕਿੰਨੀ ਤਕਲੀਫ ਉਠਾ ਰਹੇ ਨੇ। ਉਹਨਾਂ ਦੀ ਬਿਮਾਰੀ ਹੁਣ ਕਿਸੇ ਤਰ੍ਹਾਂ ਠੀਕ ਹੋਣ ਵਾਲੀ ਨਹੀਂ ਹੈ। ਇਸ ਲਈ ਉਹਨਾਂ ਦੀ ਰੂਹ ਨੂੰ ਸਕੂਨ ਦੇਣ ਲਈ ਮੈਂ ਇਹ ਸਭ ਕਰ ਰਿਹਾ। ਇਕਬਾਲ ਚੁੱਪਚਾਪ ਆਪਣੇ ਅੱਬੂ ਦਾ ਚਿਹਰਾ ਦੇਖਦਾ ਰਿਹਾ। ਉਹ ਛੋਟਾ ਬੱਚਾ ਜ਼ਰੂਰ ਸੀ, ਪਰ ਇੰਨਾ ਵੀ ਨਾਸਮਝ ਨਹੀਂ ਸੀ ਕਿ ਸਾਰੀ ਖੇਡ ਨੂੰ ਸਮਝ ਹੀ ਨਾ ਸਕੇ। ਦੇਖ ਕੀ ਰਿਹਾ ਇਕਬਾਲ? ਤਦ ਜਿਵੇਂ ਹੀ ਉਸ ਦੀ ਆਤਮਾ ਨੇ ਉਸ ਨੂੰ ਝੰਜੋੜਿਆ, ਤੇਰੇ ਅੱਬੂ ਤੇਰੇ ਦਾਦਾ ਨੂੰ ਜਿਉਂਦੇ ਹੀ ਕਬਰ ਵਿੱਚ ਗੱਡ ਦੇਣਾ ਚਾਹੁੰਦੇ ਨੇ। ਕੀ ਅਜਿਹੀ ਹਾਲਤ ਵਿੱਚ ਤੂੰ ਚੁੱਪ ਰਹੇਂਗਾ? ਪਰ ਮੈਂ ਕੀ ਕਰ ਸਕਦਾ ਹਾਂ? ਤੂੰ ਆਪਣੇ ਅੱਬੂ ਨੂੰ ਕਹਿ ਕਿ ਜਦ ਤੁਸੀਂ ਬੁੱਢੇ ਹੋ ਜਾਓਗੇ ਤਾਂ ਮੈਂ ਵੀ ਤੁਹਾਨੂੰ ਇਸੇ ਤਰ੍ਹਾਂ ਕਬਰ ਪੁੱਟ ਕੇ ਜਿੰਦਾ ਗੱਡ ਦਿਆਂਗਾ। ਤਦ ਜਿਵੇਂ ਧਮਾਕਾ ਜਿਹਾ ਹੋਇਆ ਨੰਨ੍ਹੇ ਇਕਬਾਲ ਦੇ ਦਿਮਾਗ ਵਿੱਚ, ਜਿਵੇਂ ਈਸ਼ਵਰ ਵੱਲੋਂ ਉਸ ਨੂੰ ਕੋਈ ਗਿਆਨ ਮਿਲ ਗਿਆ ਹੋਵੇ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਦਿਖਾਈ ਦੇਣ ਲੱਗੀ। ਕੀ ਸੋਚ ਰਹੇ ਹੋ ਇਕਬਾਲ? ਤਦ ਕਰੀਮ ਨੇ ਉਸ ਨੂੰ ਟੋਕ ਦਿੱਤਾ, ਜਾਓ, ਜਾ ਕੇ ਦੱਦੂ ਦੇ ਕੋਲ ਬੈਠੋ ਅਤੇ ਦੇਖੋ, ਉਸ ਨੂੰ ਜਗਾਉਣਾ ਨਹੀਂ। ਠੀਕ ਹੈ ਅੱਬੂ, ਜਾਂਦਾ ਹਾਂ, ਇਕਬਾਲ ਨੇ ਕਿਹਾ, ਪਰ ਜਦੋਂ ਤੁਸੀਂ ਟੋਆ ਪੁੱਟ ਲਓ ਤਾਂ ਇਹ ਕਹੀ ਤੇ ਫਾਫੜਾ ਮੈਨੂੰ ਦੇ ਦੇਣਾ। ਕਿਉਂ ਪੁੱਤਰ, ਤੂੰ ਇਸ ਕਹੀ ਤੇ ਫਾਫੜੇ ਦਾ ਕੀ ਕਰਨਾ? ਹੈਰਾਨੀ ਨਾਲ ਕਰੀਮ ਨੇ ਪੁੱਛਿਆ।
ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਇਕਬਾਲ ਉਸ ਦੇ ਸਮਝਾਉਣ ਤੇ ਮੰਨ ਗਿਆ ਤੇ ਉਹ ਕਿਸੇ ਦਾ ਵਿਵਾਦ ਖੜ੍ਹਾ ਨਹੀਂ ਕਰੇਗਾ। "ਅੱਬੂ, ਮੈਂ ਵੀ ਇੱਕ ਟੋਆ ਪੁੱਟਾਂਗਾ।" "ਟੋਆ? ਕਿਸ ਲਈ ਪੁੱਤਰ?" ਕਰੀਮ ਦੀ ਹੈਰਾਨੀ ਵਧਦੀ ਜਾ ਰਹੀ ਸੀ। "ਅੱਬੂ, ਜਿਸ ਤਰ੍ਹਾਂ ਅੱਜ ਦੱਦੂ ਬੁੱਢੇ ਹੋ ਕੇ ਬਿਮਾਰ ਹੋ ਗਏ ਨੇ, ਉਸੇ ਤਰ੍ਹਾਂ ਤੁਸੀਂ ਵੀ ਤਾਂ ਬੁੱਢੇ ਹੋਏ ਬਿਮਾਰ ਹੋਵੋਗੇ। ਤਦ ਮੈਂ ਵੀ ਇਸੇ ਤਰ੍ਹਾਂ ਤੁਹਾਡੀ ਰੂਹ ਨੂੰ ਸਕੂਨ ਪਹੁੰਚਾਵਾਂਗਾ।" ਇਕਬਾਲ ਦੀ ਗੱਲ ਸੁਣਦੇ ਹੀ ਧਮਾਕਾ ਜਿਹਾ ਹੋਇਆ ਕਰੀਮ ਦੇ ਦਿਮਾਗ ਵਿੱਚ। ਉਸ ਨੂੰ ਲੱਗਿਆ ਜਿਵੇਂ ਆਸ-ਪਾਸ ਦੇ ਸਾਰੇ ਦਰੱਖਤ ਟੁੱਟ ਕੇ ਇੱਕਦਮ ਉਸ ਦੇ ਉੱਪਰ ਡਿੱਗ ਗਏ ਹੋਣ। ਫਟੀਆਂ-ਫਟੀਆਂ ਅੱਖਾਂ ਨਾਲ ਉਹ ਮਾਸੂਮ ਇਕਬਾਲ ਦਾ ਚਿਹਰਾ ਤੱਕਦਾ ਚਲਿਆ ਗਿਆ। ਇੱਕਦਮ ਹੀ ਉਸ ਇਕਬਾਲ ਦੇ ਚਿਹਰੇ ਵਿੱਚ ਇੱਕ ਫਰਿਸ਼ਤੇ ਦਾ ਰੂਪ ਦਿਖਾਈ ਦਿੱਤਾ, ਜੋ ਉਸ ਨੂੰ ਕਹਿ ਰਿਹਾ ਸੀ, "ਇਸੇ ਤਰ੍ਹਾਂ ਕੀ ਦੇਖ ਰਿਹਾ ਏਂ ਕਰੀਮ ਮੀਆਂ, ਜੋ ਅੱਜ ਤੂੰ ਆਪਣੇ ਅੱਬਾ ਨੂੰ ਦੇ ਰਿਹਾ, ਉਹੀ ਕੱਲ੍ਹ ਆਪਣੇ ਅੱਬਾ ਜਾਨੀ ਤੈਨੂੰ ਦੇਣਗੇ। ਸਭ ਕੁਝ ਤੇਰੇ ਤੋਂ ਹੀ ਸਿੱਖ ਰਿਹਾ ਹਾਂ ਮੈਂ। ਜਿਵੇਂ ਤੂੰ ਅੱਜ ਬੀਜ ਰਿਹਾ, ਉਹੀ ਕੱਲ੍ਹ ਨੂੰ ਕੱਟੇਂਗਾ।" "ਨਹੀਂ, ਨਹੀਂ!" ਘਬਰਾ ਕੇ ਕਰੀਮ ਚੀਕ ਉੱਠਿਆ। "ਕੀ ਹੋਇਆ ਅੱਬੂ?" "ਨਹੀਂ, ਨਹੀਂ ਮੇਰੇ ਪੁੱਤਰ, ਨਹੀਂ।" ਕਰੀਮ ਨੇ ਕਾਹਲੀ ਨਾਲ ਉਸ ਨੂੰ ਗਲਵੱਕੜੀ ਵਿੱਚ ਲਿਆ। ਇੱਕਦਮ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਵਗ ਆਏ। "ਇਕਬਾਲ ਮੇਰੇ ਪੁੱਤਰ, ਅੱਜ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਮੇਰੇ ਲਾਲ। ਮੈਂ ਤਾਂ ਅਜਿਹਾ ਗੁਨਾਹ ਕਰਨ ਜਾ ਰਿਹਾ ਸੀ ਜਿਸ ਦਾ ਬੋਝ ਸੱਤ ਜਨਮਾਂ ਤੱਕ ਵੀ ਮੇਰੀ ਆਤਮਾ ਤੋਂ ਨਹੀਂ ਉਤਰ ਪਾਉਂਦਾ। ਕਿੰਨਾ ਸਵਾਰਥੀ, ਪਾਪੀ ਅਤੇ ਨੀਚ ਹਾਂ ਮੈਂ, ਜੋ ਆਪਣੇ ਹੀ ਪੈਦਾ ਕਰਨ ਵਾਲੇ ਦੀ ਹੱਤਿਆ ਕਰਨ ਚੱਲਿਆ ਸੀ। ਚੱਲ, ਚੱਲ ਮੇਰੇ ਪੁੱਤਰ, ਅਸੀਂ ਹੁਣੇ ਅੱਬੂ ਨੂੰ ਸ਼ਹਿਰ ਦੇ ਹਸਪਤਾਲ ਵਿੱਚ ਲੈ ਕੇ ਚੱਲਦੇ ਹਾਂ।" ਹੁਣ ਤਾਂ ਫੁੱਟ-ਫੁੱਟ ਕੇ ਰੋਣ ਲੱਗਿਆ ਸੀ ਕਰੀਮ। "ਜਿਵੇਂ ਮੈਂ ਤੇਰੇ ਤੋਂ ਇੰਨੀਆਂ ਸਾਰੀਆਂ ਉਮੀਦਾਂ ਲਗਾ ਰੱਖੀਆਂ ਨੇ, ਉਵੇਂ ਹੀ ਤੇਰੇ ਦੱਦੂ ਨੇ ਵੀ ਤਾਂ ਮੇਰੇ ਤੋਂ ਢੇਰ ਸਾਰੀਆਂ ਉਮੀਦਾਂ ਲਗਾਈਆਂ ਹੋਣਗੀਆਂ। ਉਸ ਨੇ ਵੀ ਮੈਨੂੰ ਆਪਣਾ ਖੂਨ ਪਿਆ-ਪਿਆ ਕੇ ਇਸ ਲਈ ਪਾਲਿਆ ਸੀ ਕਿ ਉਸ ਨੂੰ ਜਿੰਦਾ ਹੀ ਕਬਰ ਵਿੱਚ ਦਫਨਾ ਦਿਆਂ। ਨਹੀਂ, ਪਰ ਇਹ ਸਭ ਕੁਝ ਤੇਰੀ ਮਾਂ ਦੀ ਵਜ੍ਹਾ ਨਾਲ ਹੋਇਆ ਪੁੱਤਰ। ਉਹ ਬਦਜ਼ਾਤ ਔਰਤ ਨੇ ਮੇਰੀਆਂ ਅੱਖਾਂ ਤੇ ਖੁਦਗਰਜ਼ੀ ਦੀ ਪੱਟੀ ਚੜ੍ਹਾ ਦਿੱਤੀ ਸੀ। ਪਰ ਉਸ ਔਰਤ ਦਾ ਵੀ ਕੀ ਕਸੂਰ? ਸਾਰਾ ਕਸੂਰ ਤਾਂ ਮੇਰਾ ਹੈ, ਜੋ ਮੈਂ ਮਰਦ ਹੋ ਕੇ ਵੀ ਇਸ਼ਾਰਿਆਂ ਤੇ ਨੱਚਦਾ ਰਿਹਾ। ਚੱਲ ਮੇਰੇ ਬੱਚੇ, ਚੱਲ। ਅੱਜ ਤੋਂ ਮੈਂ ਮਰਦੇ ਦਮ ਤੱਕ ਆਪਣੇ ਅੱਬੂ ਦੀ ਤਨ, ਮਨ ਅਤੇ ਧਨ ਨਾਲ ਸੇਵਾ ਕਰਾਂਗਾ।" ਕਰੀਮ ਕਹੀ ਜਾ ਰਿਹਾ ਸੀ ਅਤੇ ਮਾਸੂਮ ਇਕਬਾਲ ਬੜੀ ਹੀ ਮਾਸੂਮੀਅਤ ਨਾਲ ਉਸ ਦਾ ਚਿਹਰਾ ਦੇਖ ਰਿਹਾ ਸੀ। ਫਿਰ ਇੰਜ ਹੋਇਆ ਕਿ ਉਸ ਨੇ ਕਰੀਮ ਦੇ ਮੋਢੇ ਤੇ ਸਿਰ ਟਿਕਾ ਦਿੱਤਾ ਅਤੇ ਅੱਖਾਂ ਬੰਦ ਕਰ ਲਈਆਂ। ਅਜਿਹਾ ਲੱਗਦਾ ਸੀ ਜਿਵੇਂ ਕਰੀਮ ਨੂੰ ਉਸ ਮਹਾਂਪਾਪ ਤੋਂ ਬਚਾਉਣ ਦੇ ਲਈ ਭਗਵਾਨ ਆਪ ਨੰਨ੍ਹੇ ਇਕਬਾਲ ਦੇ ਰੂਪ ਵਿੱਚ ਬੋਲ ਕੇ ਚੁੱਪ ਹੋਏ ਹੋਣ। ਕਰੀਮ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ ਸਨ। ਉਸ ਨੇ ਜਲਦੀ-ਜਲਦੀ ਕਹੀ ਤੇ ਫਾਫੜਾ ਚੁੱਕਿਆ ਤੇ ਬਲਦ ਗੱਡੀ ਦੇ ਨੇੜੇ ਆ ਗਿਆ ਅਤੇ ਕੁਝ ਹੀ ਦੇਰ ਬਾਅਦ ਉਸ ਦੀ ਬਲਦ ਗੱਡੀ ਸ਼ਹਿਰ ਵੱਲ ਭੱਜੀ। ਇਸੇ ਸਮੇਂ ਕਰੀਮ ਦੇ ਚਿਹਰੇ ਤੇ ਇੱਕ ਨਵਾਂ ਉਤਸ਼ਾਹ ਸੀ, ਜਿਵੇਂ ਉਸ ਨੂੰ ਹੁਣ ਨਵੇਂ ਜੀਵਨ ਮਿਲ ਗਿਆ ਹੋਵੇ। ਅੱਜ ਇਕਬਾਲ ਨੇ ਉਸ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਸਨ ਕਿ ਇਨਸਾਨ ਜਿਵੇਂ ਬੀਜਦਾ ਹੈ ਅਤੇ ਅੰਤ ਵਿੱਚ ਉਸ ਨੂੰ ਉਵੇਂ ਹੀ ਕੱਟਣਾ ਪੈਂਦਾ ਹੈ। ਅੱਜ ਉਹ ਜੋ ਕੁਝ ਵੀ ਕਰਨ ਜਾ ਰਿਹਾ ਸੀ, ਕੱਲ੍ਹ ਉਸ ਨੂੰ ਵੀ ਉਵੇਂ ਭੋਗਣਾ ਪੈਣਾ ਸੀ। ਇਸ ਲਈ ਤਾਂ ਕਿਹਾ ਗਿਆ ਹੈ ਕਿ ਇਨਸਾਨ ਨੂੰ ਕੋਈ ਵੀ ਨਿਰਣਾ ਲੈਣ ਤੋਂ ਪਹਿਲਾਂ 50 ਵਾਰ ਸੋਚਣਾ ਚਾਹੀਦਾ ਹੈ, ਤਾਂ ਕਿ ਕੱਲ੍ਹ ਨੂੰ ਉਸ ਦੀ ਕਰਨੀ ਦਾ ਉਸ ਨੂੰ ਕੀ ਫਲ ਮਿਲਣਾ ਹੈ, ਇਸ ਲਈ ਉਸ ਨੂੰ ਪਛਤਾਉਣਾ ਨਾ ਪਵੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।